ਅਕਸਰ ਹੀ ਤੁਹਾਨੂੰ ਕਹੀਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਿਆ ਕਰੋ। ਤੁਸੀਂ ਜਿੱਥੇ ਹੋ ਨਾ, ਹਜ਼ਾਰ ਗੁਣਾ ਚੰਗੇ ਹੋ। ਆ ਦੇਖੋ ਤੁਸੀਂ, ਦੁਨੀਆ ਦੇ ਵਿੱਚ ਐਸੇ ਦੇਸ਼ ਵੀ ਨੇ, ਐਸੇ ਸ਼ਹਿਰ ਵੀ ਨੇ, ਜਿੱਥੇ ਦੇ ਲੋਕਾਂ ਨੂੰ ਰਹਿਣ ਵਾਸਤੇ ਵੀ ਹਰ ਵਕਤ ਜੇਲ੍ਹ ਦੇ ਵਿੱਚ ਰਹਿਣਾ ਪੈਂਦਾ, ਕਹਿ ਲਓ ਤੁਸੀਂ, ਕਿਉਂਕਿ ਉਹਨਾਂ ਨੇ ਆਪਣੇ ਦਰਵਾਜ਼ੇ ਇੰਨੇ ਮੋਟੇ-ਮੋਟੇ ਲੋਹੇ ਦੇ ਬਣਾਏ ਹੋਏ ਨੇ ਤੇ ਹਰ ਵੇਲੇ ਉੱਥੇ ਲੌਕ ਲਾ ਕੇ ਰੱਖਣਾ ਪੈਂਦਾ, ਕਿਉਂਕਿ ਦਿਨ ਦਿਹਾੜੇ ਲੋਕ ਤੁਹਾਡੇ ਘਰੇ ਪਿਸਤੌਲ ਲੈ ਕੇ ਆ ਸਕਦੇ ਆ, ਅਸਲਾ ਲੈ ਕੇ ਆ ਸਕਦੇ ਆ, ਤੁਹਾਨੂੰ ਮਾਰ ਸਕਦੇ ਆ, ਤੁਹਾਨੂੰ ਲੁੱਟ ਕੇ ਲਿਜਾ ਸਕਦੇ ਨੇ। ਤੇ ਉਹਦਾ ਐਗਜ਼ਾਮਪਲ ਆ ਆਹ ਵੀਡੀਓ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਦੁਨੀਆ ਦੇ ਵਿੱਚ ਭੁੱਖਮਰੀ ਆ ਜਿਹੜੀ, ਉਹ ਕਿਸ ਲੈਵਲ ਤੱਕ ਫੈਲ ਚੁੱਕੀ ਆ ਤੇ ਕਾਨੂੰਨ ਨਾਂ ਦੀ ਕੋਈ ਵਿਵਸਥਾ ਨਹੀਂ ਹੈਗੀ ਇਹਨਾਂ ਦੇਸ਼ਾਂ ਦੇ ਵਿੱਚ। ਸੋ 100 ਸਾਖੀ ਦੇ ਮੁਤਾਬਕ ਇਹ ਕੁਛ ਸਾਰੀ ਦੁਨੀਆ ਦੇ ਵਿੱਚ ਹੋਣਾ ਇੱਕ ਸਮੇਂ। ਇਸੇ ਕਰਕੇ ਉਹ ਕਹਿੰਦੇ ਆ ਕਿ ਰੱਬ ਦਾ ਨਾਂ ਲੈਣ ਤੇ ਵੀ ਪਾਬੰਦੀਆਂ ਲੱਗ ਜਾਣੀਆਂ ਨੇ। ਸੋ ਹਜੇ ਤੁਹਾਡੇ ਕੋਲੇ ਟਾਈਮ ਹੈਗਾ, ਕਿਸਮਤ ਵਾਲਿਓ, ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ, ਉਹਦੇ ਤੇ ਵਿਸ਼ਵਾਸ ਰੱਖੋ। ਤੁਹਾਡਾ ਭਰੋਸਾ ਹੀ ਸਭ ਤੋਂ ਵੱਡੀ ਚਾਬੀ ਆ ਉਸ ਤਾਲੇ ਦੀ। ਤੁਹਾਡਾ ਭਰੋਸਾ ਹੀ ਉਹ ਰਾਸਤਾ ਵਾ ਜਿਹਨੇ ਤੁਹਾਨੂੰ ਉਸ ਪਰਮਾਤਮਾ ਤੱਕ ਲੈ ਕੇ ਜਾਣਾ। ਇਸੇ ਕਰਕੇ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ। ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।